ਭਾਰਤ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ ਪਾਕਿਸਤਾਨ 'ਚ ਅੱਤਵਾਦੀਆਂ ਦੇ ਅੱਡਿਆਂ ਤੇ ਹਮਲਾ ਕਰਨ ਤੋਂ ਬਾਅਦ ਪ੍ਰਸ਼ਾਸਨ ਦੇ ਹੁਕਮਾਂ ਮੁਤਾਬਕ ਬੀਤੀ ਰਾਤ ਬਲੈਕਆਊਟ ਦੀ ਰਿਹਰਸਲ ਕੀਤੀ ਗਈ, ਜਿੱਥੇ ਲੋਕਾਂ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਦੇ ਹੁਕਮਾਂ ਨੂੰ ਮੰਨਦਿਆਂ ਆਪਣੇ ਘਰਾਂ ਤੇ ਦੁਕਾਨਾਂ ਦੀ ਲਾਈਟ ਬੰਦ ਰੱਖੀ ਗਈ ਸੀ। ਉੱਥੇ ਹੀ ਸਿਵਲ ਹਸਪਤਾਲ ਅਜਨਾਲਾ ਵੱਲੋਂ ਲਾਈਟ ਬੰਦ ਦਾ ਚੋਰਾਂ ਵੱਲੋਂ ਫਾਇਦਾ ਚੁੱਕਦੇ ਹੋਏ ਓਪੀਡੀ ਦੇ ਚਾਰ ਕਮਰਿਆਂ ਦੇ ਤਾਲੇ ਤੋੜ ਕੇ ਅੰਦਰ ਪਈਆਂ ਅਲਮਾਰੀਆਂ ਤੇ ਲਾਕਰ ਤੋੜ ਕੇ ਛਾਣਬੀਣ ਕੀਤੀ ਗਈ, ਪਰ ਕਿਸੇ ਸਰਕਾਰੀ ਕਾਗਜ਼ਾਤ ਜਾਂ ਕਿਸੇ ਹੋਰ ਸਰਕਾਰੀ ਵਸਤੂ ਨੂੰ ਚੋਰੀ ਨਹੀਂ ਕੀਤਾ ਗਿਆ।
ਅ, ਮੈਂ ਡਾਕਟਰ ਸ਼ਾਲੂ ਅਗਰਵਾਲ, ਐਸਐਮਓ ਅਜਨਾਲਾ। ਅ, ਇਹ ਰਾਤੀ ਕੋਈ ਸਾਡਾ ਜਿਹੜਾ ਬਲੈਕਆਊਟ ਦਾ ਟਾਈਮ ਸੀ ਦਸ ਵਜੇ ਦੇ ਕਰੀਬ, ਬਲੈਕਆਊਟ ਦਾ ਜਿਹੜਾ ਹਨੇਰਾ ਸੀ ਉਹਦਾ ਫਾਇਦਾ ਉਠਾਉਂਦੇ ਹੋਏ ਕੁਝ ਅਨਸੋਸ਼ਲ ਐਲੀਮੈਂਟ ਸਾਡੇ ਅ, ਚੋਰ ਹੀ ਕਹਿ ਚੋਰ ਹੀ ਸੀ, ਉਹ ਆਪਣੇ ਸਾਡੇ ਹਸਪੀਟਲ ਇੱਕ ਸਾਡਾ ਅ, ਜਿਹੜਾ ਓਪੀਡੀ ਕੰਪਲੈਕਸ ਹੈ, ਜਿੱਥੇ ਸਾਡੀ ਗਾਇਨੀ ਓਪੀਡੀ ਤੇ ਪੀਡੀਆਟ੍ਰਿਕ ਓਪੀਡੀ ਹੈ, ਉਸ ਕੋਰੀਡੋਰ 'ਚ ਇੱਕ ਦਰਵਾਜ਼ਾ ਹੈਗਾ, ਉਹਦਾ ਪਲਾਈ ਕੱਢ ਕੇ ਤੇ ਉਹ ਅੰਦਰ, ਇਹ ਨਹੀਂ ਪਤਾ ਕਿੰਨੇ ਬੰਦੇ ਆਏ ਸੀ, because ਇੱਕ ਸੀ, ਦੋ ਸੀ ਜਾਂ ਇਸ ਤੋਂ ਵੀ ਜ਼ਿਆਦਾ ਸੀ। ਉਹ ਆਏ, ਉਹਨਾਂ ਨੇ ਮੇਰੇ ਕਮਰਾ ਜਿਹੜਾ ਇੱਕ ਨੰਬਰ ਕਮਰਾ ਹੈ, ਜਿਹੜੀ ਸਾਡੀ ਓਪੀਡੀ 'ਚ ਤਿੰਨ ਨੰਬਰ ਕਮਰਾ ਹੈ, ਡੈਂਟਲ ਓਪੀਡੀ ਹੈ ਤੇ ਅੱਗੇ ਜਾ ਕੇ ਸਰਜਰੀ ਓਪੀਡੀ, ਇਹ ਸਾਰੀ ਓਪੀਡੀਆਂ 'ਚ ਉਹਨਾਂ ਨੇ ਸਾਰੀਆਂ ਅਲਮਾਰੀਆਂ ਤੋੜੀਆਂ, ਸਾਰਾ ਰਿਕਾਰਡ, ਸਾਰਾ ਕੁਝ ਵਿਖੇਰਤਾ। ਤੇ ਉਹ ਸ਼ਾਇਦ ਜੋ ਸਾਡਾ ਅੰਦਾਜ਼ਾ ਹੈ, ਕਿਉਂਕਿ ਉਹ ਹੋਰ ਕੁਝ ਤਾਂ ਲੈ ਕੇ ਨਹੀਂ ਗਏ, ਅਲਮਾਰੀਆਂ ਔਰ ਡਰਾਅਰ ਹੀ ਉਹਨਾਂ ਨੇ ਛਾਨੇ, ਕਿ ਹੋ ਸਕਦਾ ਕਿ ਉਹ ਨਸ਼ੇ ਦਾ ਹੀ ਕੋਈ ਦਵਾਈ ਦਵਾਈ ਲੱਭਦੇ ਹੋਣ, ਕਿਉਂਕਿ ਕਿਉਂਕਿ ਉਸ ਤਰ੍ਹਾਂ ਸਾਡੇ ਮਤਲਬ ਕਿ ਜਿਵੇਂ ਅੱਗੇ ਕੀ ਹੁੰਦਾ ਹੈ ਕਿ ਕੋਈ ਵੀ ਚੀਜ਼, ਜਿਵੇਂ ਕੋਈ ਬੈਟਰੀ, ਕੋਈ ਕੋਈ ਵੀ ਚੀਜ਼ ਜੋ ਉਹਨਾਂ ਨੂੰ ਲੱਗਦੀ ਕਿ ਵਿਕ ਸਕਦੀ ਹੈ, ਉਹ ਚੁੱਕ ਕੇ ਲੈ ਜਾਂਦੇ ਆ। ਪਰ ਇਸ ਵਾਰੀ ਉਹਨਾਂ ਨੇ ਇਹ ਸਭ ਨਹੀਂ ਕੀਤਾ। ਉਹ ਸਾਡੇ ਮੁਤਾਬਕ ਉਹ ਨਸ਼ੇ ਦੀ ਗੋਲੀਆਂ ਹੀ ਲੱਭ ਰਹੇ ਸੀ ਕਿ ਇਹ ਕਿਤੇ ਨਾ ਕਿਤੇ ਐਸਐਮਓ ਦੇ ਰੂਮ 'ਚ ਜਾਂ ਓਪੀਡੀ 'ਚ ਡਾਕਟਰਾਂ ਦੀ ਅਲਮਾਰੀਆਂ 'ਚ ਸਟੋਰ ਹੁੰਦੀ ਹੋਏਗੀ। ਪਰ ਉਹ ਇਸ ਮੁਹਿੰਮ 'ਚ ਕਾਮਯਾਬ ਤੇ ਨਹੀਂ ਹੋਏ, ਕਿਉਂਕਿ ਅਸੀਂ ਇਹ ਦਵਾਈ ਨੂੰ ਬਹੁਤ ਹੀ ਸੰਭਾਲ ਕੇ ਰੱਖਦੇ ਹਾਂ। ਪਰ ਇਹ ਇੱਕ ਇਹ ਇਹ ਬੜਾ ਇੱਕ ਕੁਐਸਚਨ ਰੇਜ਼ ਕਰਦਾ ਹੈ ਕਿ ਦੇਖੋ, ਹੁਣ ਸਾਡਾ ਇਸ ਟਾਈਮ ਮਤਲਬ ਕਿ ਹਸਪੀਟਲਸ ਵੀ ਥੋੜਾ ਅਲਰਟ ਮੋਡ ਤੇ ਚੱਲ ਰਹੇ ਹੈ, ਤੇ ਮੇਨ ਚੀਜ਼ ਹੈਗੀ ਹੈ ਕਿ ਜੇ ਇਹ ਬਲੈਕਆਊਟ 'ਚ ਇਹ ਲੋਕ ਇਸ ਤਰ੍ਹਾਂ ਹਸਪੀਟਲ ਨੂੰ ਦੀ ਸੇਫਟੀ ਨੂੰ ਕੰਪਰੋਮਾਈਜ਼ ਕਰ ਸਕਦੇ ਹੈ, ਤੇ ਸਾਡੀ ਸਾਰੇ ਆਪਣੇ ਜਿਹੜੀ ਗਵਰਨਮੈਂਟ ਹੈ, ਸਰਕਾਰੀ ਮਹਿ ਮਹਿਕਮੇ ਪੁਲਿਸ ਹੈ, ਉਹਨਾਂ ਨੂੰ ਇਹ ਅਪੀਲ ਕੀ ਅਸੀਂ ਕਰਦੇ ਹਾਂ, ਪੁਰਜ਼ੋਰ ਅਪੀਲ ਕਰਦੇ ਹਾਂ ਕਿ ਵੀ ਇੱਥੇ ਪੁਖਤਾ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ। ਇੱਥੇ ਫੀਮੇਲ ਮੈਡੀਕਲ ਅਫਸਰਸ ਰਾਤ ਨੂੰ ਕੱਲੀਆਂ ਡਿਊਟੀ ਕਰਦੀਆਂ, ਨਾਲ ਸਿਰਫ ਉਹਨਾਂ ਦੇ ਕਲਾਸ ਫੋਰ ਹੁੰਦੇ ਆ ਜਾਂ ਫੀਮੇਲ ਸਟਾਫ ਹੁੰਦੀ ਹੈ।
ਤੇ ਜੇ ਕੱਲ੍ਹ ਨੂੰ ਕੋਈ ਅਨਟੂਵਰਡ ਘਟਨਾ ਹੋ ਜਾਂਦੀ ਹੈ, ਉਹਦਾ ਫਿਰ ਜ਼ਿੰਮੇਵਾਰ ਕੌਣ ਹੋਏਗਾ? ਕਿਉਂਕਿ ਜਾਨੀ ਤੇ ਮਾਲੀ ਦੋਨੋਂ ਨੁਕਸਾਨ ਹੋ ਸਕਦਾ ਹੈ ਨਾ। ਮਾਲੀ ਨੁਕਸਾਨ ਤਾਂ ਉਹ ਉਹ ਵੀ ਬਹੁਤ ਖਤ ਕਿਉਂਕਿ ਸਾਡੇ ਕੋਲ ਬੜਾ ਸੈਂਸਿਟਿਵ ਰਿਕਾਰਡ ਹੁੰਦਾ ਹੈ। ਜੇ ਇੱਕ ਵੀ ਕੰਪਿਊਟਰ ਚੁੱਕ ਕੇ ਲੈ ਜਾਂਦਾ, ਸਾਡਾ ਵੀਹ ਪੱਚੀ ਸਾਲ ਦਾ ਰਿਕਾਰਡ ਜਿਹੜਾ ਹੁੰਦਾ ਹੈ, ਡੈਥ ਬਰਥ ਦਾ ਹੋ ਗਿਆ, ਮੈਡੀਕਲ ਲੀਗਲ ਰਿਕਾਰਡ ਹੋ ਗਿਆ, ਇਹ ਬਹੁਤ ਇੰਪੋਰਟੈਂਟ ਹੈ। ਚੋਰਾਂ ਲਈ ਇਹਨਾਂ ਦੀ ਸ਼ਾਇਦ ਕੋਈ ਵੈਲਿਊ ਨਹੀਂ ਹੈ, ਪਰ ਸਾਡੇ ਲਈ ਅਸੀਂ ਜਦੋਂ ਕੋਈ ਆਂਦਾ ਹੈ ਸਾਡੇ ਕੋਲੋਂ ਰਿਕਾਰਡ ਸਾਰਾ, ਜਿਹੜੇ ਸਾਡੇ ਮੈਡੀਕਲ ਲੀਗਲ ਕੇਸ ਹੈ, ਜੋ ਅਦਾਲਤਾਂ 'ਚ ਡਾਕਟਰ ਆਪਣਾ ਐਵੀਡੈਂਸ ਦਿੰਦੇ ਹੈ, ਜਾਂ ਕਿਸੇ ਦੀ ਡੈਥ ਜਾਂ ਬਰਥ ਦਾ ਜਿਹੜਾ ਸਰਟੀਫਿਕੇਟ ਦਾ ਰਿਕਾਰਡ ਹੁੰਦਾ ਹੈ, ਉਹ ਕਿਸੇ ਲਈ ਕਿੰਨਾ ਕੁ ਜ਼ਰੂਰੀ ਹੈ, ਤੁਸੀਂ ਖੁਦ ਹੀ ਸਮਝ ਸਕਦੇ ਹੋ, ਪਬਲਿਕ ਸਮਝ ਸਕਦੀ ਹੈ। ਤੇ ਇਸ ਲਈ ਸਰਕਾਰਾਂ ਨੂੰ ਤੇ ਪੁਲਿਸ ਨੂੰ ਇਹ ਇਹ ਇੱਕ ਵਾਰੀ ਨਹੀਂ ਹੈ, ਮਤਲਬ ਕਿ ਹਰ ਵਾਰੀ ਹੀ ਇਹ ਅਸੀਂ ਕਰੀਦੀ ਹੈ, ਪਰ ਸਮਹਾਉ ਸਾਨੂੰ ਕੋਈ ਇਹਦੇ ਤੇ ਪੋਜ਼ਿਟਿਵ ਇੰਨਾ ਰਿਸਪੌਂਸ ਨਹੀਂ ਮਿਲਦਾ। ਤੇ ਇਹ ਰਿਕੁਐਸਟ ਹੈ ਕਿ ਵੀ ਸਾਨੂੰ ਕੁਛ ਕੁਛ ਮਤਲਬ ਕਿ ਔਰ ਇਹ ਜਿਹੜੀ ਲੇਟੈਸਟ ਇੰਸੀਡੈਂਸ ਹੋਇਆ ਹੈ, ਇਹਦਾ ਅਹ, ਜਿਹੜੇ ਹੈਗੇ ਹੈ, ਜਿਹੜੇ ਰਿਸਪੌਂਸਿਬਲ ਲੋਕ ਹੈ, ਉਹਨਾਂ ਨੂੰ ਫੜਿਆ ਜਾਵੇ।